ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਗੋਇੰਦਵਾਲ ਜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਦੋ ਨਗ ਆ ਬਾਈ ਕੋਲ ਜੀ, ਇੱਕ ਵੱਛੀ ਆ ਤੇ ਇੱਕ ਵਹਿੜ ਆ। ਬਾਈ ਦੱਸਦਾ ਕਿ ਕਿਸੇ ਕਾਰਨ ਸਾਂਭ ਸੰਭਾਲ ਇਹਨਾਂ ਦੀ ਨਹੀਂ ਹੁੰਦੀ ਤੇ ਦੋਨੇ ਹੀ ਨਗ ਆਪਾਂ ਸੇਲ ਕਰ ਦੇਣੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਪਿੰਡ ਗੋਇੰਦਵਾਲ ਆ ਜੀ, ਤਹਿਸੀਲ ਰਾਏਕੋਟ ਆ, ਰਾਏਕੋਟ ਦੇ ਜਮਾ ਨਾਲ ਆ ਗੋਇੰਦਵਾਲ ਪਿੰਡ, ਵਿੱਚ ਹੀ ਆ।
ਤਹਿਸੀਲ ਲਗਭਗ ਵਿੱਚ ਹੀ ਰਲ ਚੁੱਕਿਆ ਹਨਾ ਜੀ, ਤੇ ਜ਼ਿਲ੍ਹਾ ਲੁਧਿਆਣਾ।
ਹਾਂਜੀ, ਤੇ ਜ਼ਿਲ੍ਹਾ ਲੁਧਿਆਣਾ।
ਠੀਕ ਆ।
ਹਾਂਜੀ,
ਫਿਰ ਵੀਰੇ ਦੋ ਨਗ ਹੀ ਸੀ ਤੇ ਦੋਨੇ ਹੀ ਵੇਚ ਦੇਣੇ ਆ, ਕੰਮ ਛੱਡ ਦੇਣਾ ਇਹ ਸਾਂਭ ਸੰਭਾਲ ਵਾਲਾ।
ਦੋਨੇ ਵੇਚਣੇ ਜੀ ਇਹ। ਹਾਂਜੀ, ਛੱਡਣਾ ਵਾ ਜੀ।
ਠੀਕ ਹੈ ਜੀ। ਵੈੜ ਤੋਂ ਬਾਈ ਆਪਾਂ ਸ਼ੁਰੂ ਕਰ ਲਾਂਗੇ ਜੀ।
ਹਾਂਜੀ, ਇਹ ਜੀ ਤੀਜੇ ਸੂਏ ਆ।
ਸੂਆ ਕਿੰਨਾ ਜੀ ਇਹਦਾ? ਤੀਜੇ ਸੂਏ ਸੂਗੀ ਜੀ।
ਹਾਂਜੀ,
ਠੀਕ ਹੈ ਬਾਈ, ਸਮਾਂ ਕਿੰਨਾ ਲੈਂਦੀ ਹੈ ਜੀ ਹਜੇ?
ਇਹ ਜੀ ਕੋਈ ਦਿਨ ਇਹਦੇ ਸਮਝ ਲਓ ਵੀ ਪੂਰੇ ਹੀ ਆ, ਜਿਹੜੇ ਉੱਪਰਲੇ ਦਿਨ ਆ ਉਹ ਪੰਜ ਚਾਰ ਦਿਨ ਲਊ।
ਠੀਕ ਆ, ਪੰਜ ਚਾਰ ਦਿਨ ਉਹੀ ਲੈ ਕੇ ਜਾਊਗੀ, ਕਿਉਂਕਿ ਵੀਰੇ ਵੈੜ ਸੌਖੀ ਆ, ਪੰਜ ਚਾਰ ਦਿਨ ਵੱਧ ਨੇ ਲੈ ਜਾਣੇ।
ਹਾਂਜੀ, ਉਹੀ ਲਊ। ਹਾਂਜੀ ਹਾਂਜੀ,
ਜਿਹੜਾ ਇਹਦੇ ਬਾਈ ਸੀਮਨ ਲੱਗਿਆ ਵਾ ਉਹਦਾ ਰਿਕਾਰਡ ਹੈਗਾ ਜੀ
ਇਹ ਜੀ ਆਪਾਂ ਨਾ ਇਹਦੇ ਗਜਰਾਜ ਦਾ ਹੀ ਸੀਮਨ ਲਵਾਇਆ।
ਗੁਜਰਾਜ ਦਾ, ਉਹਦਾ ਸਟਰੋ ਮਿਲ ਜੂਗਾ ਜੀ।
ਹਾਂਜੀ, ਉਹ ਮਿਲ ਜੂਗਾ ਜੀ।
ਠੀਕ ਹੈ ਬਾਈ, ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ ਇਹਨੇ?
ਹਾਂਜੀ, ਦੁੱਧ ਦਾ ਜੀ ਕੋਈ ਸਤਾਰਾਂ ਅਠਾਰਾਂ ਲੀਟਰ ਦੁੱਧ ਸੀਗਾ ਜੀ।
ਮੱਝਾਂ ਵਰਗਾ ਹੀ ਹੋਣਾ ਬਾਈ,
ਇਹਦਾ ਪੰਜ ਜ਼ੀਰੋ ਘੱਟੋ ਘੱਟ ਫੈਟ ਇਹਦੀ, ਪੰਜ ਜ਼ੀਰੋ ਫੈਟ ਸੀ ਘੱਟ ਤੋਂ ਘੱਟ।
ਘੱਟ ਤੋਂ ਘੱਟ। ਸਟਾਰਟਿੰਗ ਚੋਂ ਆਪਾਂ ਕਹਿ ਸਕਦੇ ਹਾਂ ਯਾਨੀ ਪੰਜ ਫੈਟ ਤੋਂ ਸੱਜਰ ਸੂਈ ਦਾ ਚੱਲਦਾ ਹੀ ਆ ਦੁੱਧ, ਜਿਵੇਂ ਜਿਵੇਂ ਤੋਕੜ ਹੋਈ ਗਈ ਉਵੇਂ ਉਵੇਂ ਵਧੀਆ ਨੇ।
ਹਾਂ ਹਾਂ, ਚੱਲਦੀ ਮੱਝ ਵਾਲਾ ਕੰਮ ਹੀ ਹੈ ਜੀ।
ਮੱਝ ਵਾਲਾ ਕੰਮ ਆ, ਗਰਮੀ ਗੁਰਮੀ ਤਾਂ ਬਈ ਮਨਾਉਂਦੀ ਨਹੀਂ ਹੋਣੀ।
ਹਾਂ, ਜਮਾ ਹੀ ਨਹੀਂ ਕੋਈ ਇਹਦਾ। ਇਹ ਤਾਂ ਇਹ ਆ ਵੀ ਨਾ ਇਹਦਾ ਵਾਧੂ, ਜਿਵੇਂ ਆਪਾਂ ਐਚ ਐਫ ਨੂੰ ਨਵਾਉਣੇ ਆ ਸਵੇਰੇ ਦੁਪਹਿਰੇ ਗਰਮੀਆਂ 'ਚ, ਇਹਨੂੰ ਕੋਈ ਮਤਲਬ ਨਹੀਂ।
ਹੂੰ
ਜਿਹਨੇ ਘਰੇ ਰੱਖਣੀ ਆ ਇਹਨੇ ਆਰਾਮ ਨਾਲ ਆਪਣਾ ਉਹਦਾ ਪੱਠੇ ਖਾਣੇ ਆ, ਬਹਿ ਜਾਣੇ ਪਰੇ ਹੋ ਕੇ।
ਹਾਂ, ਸਿੰਗਲ ਪਸ਼ੂ। ਮੰਨ ਲਓ ਬਜਟ ਘੱਟ ਆ ਤੇ ਮੱਝ ਦੁੱਧ ਵਰਗਾ, ਮੱਝ ਵਰਗਾ ਦੁੱਧ ਪਿਆ ਦੇਣਾ।
ਹਾਂਜੀ ਹਾਂਜੀ,
ਜੇ ਹੁਣ ਸਤਾਰਾਂ ਅਠਾਰਾਂ ਕਿਲੋ ਵਾਲੀ ਮੱਝ ਲੈਣ ਜਾਵਾਂਗੇ ਤਿੰਨ ਲੱਖ ਦੀ ਆਊ।
ਤੇ ਉਹ ਤਾਂ ਹੈਗਾ ਹੀ ਹੈਗਾ ਜੀ ਆਪਣਾ।
ਹਾਂ, ਜੇ ਕਿਸੇ ਵੀਰ ਦਾ ਬਜਟ ਥੋੜਾ ਹੋਵੇ ਤਾਂ ਉਹਦੇ ਲਈ ਚੀਜ਼ ਵਧੀਆ।
ਹਾਂਜੀ,
ਠੰਡੀ ਸੀਲ ਦੀ ਫੁੱਲ ਗਾਰੰਟੀ ਹੈ ਜੀ,
ਪੂਰੀ ਜੀ ਪੂਰੀ, ਕੋਈ ਕਿਸੇ ਇਹਨੂੰ ਕੋਈ ਕਿਸੇ ਤਰ੍ਹਾਂ ਦਾ ਜਿਵੇਂ ਮਰਜ਼ੀ ਚੋਈ ਜਾਵੇ।
ਕੋਈ ਆਏ ਲੱਤ ਦਾ ਨਹੀਂ, ਕੋਈ ਛੱਡਦਾ ਨਹੀਂ।
ਨਾ ਨਾ ਨਾ, ਜਮਾਂ ਹੀ।
ਤੋਰ ਕੇ ਦਿਖਾ ਦਿਓ ਜੀ। ਸੂਆ ਤੀਜਾ ਜੀ।
ਹਾਂਜੀ,
ਬਾਈ ਦੀ ਗੱਲ ਸਹੀ ਆ ਬਈ, ਇਹ ਗਰਮੀ ਵਾਲੀ ਆਪਾਂ ਫਰਿੱਜ ਹੀ ਕਹਿ ਸਕਦੇ ਹੁੰਨੇ ਆ ਇਹਨੂੰ। ਗਰਮੀ ਗੁਰਮੀ ਤਾਂ ਕੋਈ ਇਹਨੂੰ ਬਾਹਲੀ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਬਈ ਜ਼ਿਆਦਾ ਨਵਾਉਣਾ ਪੈ ਜੇ ਜਾਂ ਕੋਈ ਮੈਡੀਕਲ ਇਸ਼ੂ ਹੋਵੇ, ਉਹ ਚੀਜ਼ ਦੀ ਇਹਨਾਂ ਨੂੰ ਦਿੱਕਤ ਹੁੰਦੀ ਨਹੀਂ।
ਨਾ ਬਿਮਾਰ ਹੋਈ ਆ ਕਦੇ, ਨਾ ਕੋਈ ਹੋਰ।
ਠੀਕ ਹੈ ਜੀ। ਗਜਰਾਜ ਦੇ ਸੀਮਨ ਤੋਂ ਇਹ ਗੱਭਣ ਆ ਜੀ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਲਿਓ। ਪੰਜ ਚਾਰ ਦਿਨ ਹਜੇ ਖੁੱਲੇ ਹੀ ਲੈ ਜੂਗੀ ਜੀ। ਤਿਆਰੀ ਸੋਹਣੀ ਕੀਤੀ ਆ, ਥਣਾਂ ਦੀ ਫੁੱਲ ਗਾਰੰਟੀ ਆ ਬਾਈ।
ਫੁੱਲ ਗਾਰੰਟੀ ਹੈ ਜੀ, ਫੁੱਲ ਗਾਰੰਟੀ।
ਠੀਕ ਆ ਵੀਰੇ,
ਇਹਨਾਂ ਨੂੰ ਤਾਂ ਕੋਈ ਪ੍ਰੋਬਲਮ ਆਉਂਦੀ ਨਹੀਂ ਜੀ।
ਠੀਕ ਆ ਜੀ, ਕੋਈ ਗੱਲ ਨਹੀਂ ਜੀ। ਮੋੜ ਲਿਓ ਥੋੜਾ ਜਿਹਾ, ਕੈਮਰੇ ਤੋਂ ਡਰਦਾ ਜੀ ਪਸ਼ੂ।
ਹਾਂ,
ਬਾਕੀ ਸਤਾਰਾਂ ਅਠਾਰਾਂ ਕਿਲੋ ਮੱਝ ਵਰਗਾ ਦੁੱਧ ਪਿਆ ਦੇਣਾ ਨੇ, ਚਿੱਟਾ ਜਮਾ।
ਆ ਜਾ,
ਠੰਡੀ ਸੀਲ ਦੀ ਫੁੱਲ ਗਾਰੰਟੀ ਆ, ਬੇਫਿਕਰ ਹੋ ਜਾਓ।
ਤੇ ਤੇ ਥੋੜਾ ਡਰਦੀ ਹੈ।
ਥੋੜਾ ਜਿਹਾ ਉੱਪਰਾ ਕਰਦੀ ਆ ਵੀਰੇ।
ਲੈ ਚੱਲਿਓ ਜੀ, ਅੰਦਰ ਹੀ ਲੈ ਚੱਲਿਓ। ਬਾਕੀ ਸੰਭੀ ਪਲੀ ਆ, ਕੋਈ ਆਏ ਨਹੀਂ ਵੀਰੇ ਲਿੱਸੀ ਲਾਵੀਂ ਆ, ਚਮਕ ਦਮਕ ਵਾਲੀ ਆ ਤੇ ਸੰਭੀ ਪਲੀ ਆ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ, ਚੰਗੇ ਸੀਮਨ ਤੋਂ ਗੱਭਣ। ਥਣ ਤੁਸੀਂ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ। ਬਾਕੀ ਮਿਲਕ ਵੇਨ ਵੀ ਚੰਗੀ ਆਉਂਦੀ ਆ। ਮੁੱਠੀ ਵਾਲਾ ਚਾਰ ਚਾਰ ਉਂਗਲਾਂ ਦਾ ਥਣ ਆ, ਮੱਝਾਂ ਵਰਗਾ ਹੀ ਥਣ ਲੱਗਿਆ ਕਰਮ ਵਾਲੀ ਨੂੰ।
ਜੇ ਮਸ਼ੀਨ ਨਾਲ ਚੋਣੀ ਹੋਵੇ, ਮਸ਼ੀਨ ਨਾਲ ਵੀ ਚੋ ਸਕਦਾ ਜੀ।
ਠੀਕ ਆ।
ਅਸੀਂ ਪੂਰੀ ਜੀ, ਪੂਰੀ।
ਚਵਾਈ ਦੀ ਬਾਈ ਪੋਲੀ ਆ ਜੀ? ਠੀਕ ਆ। ਕੀਮਤ ਬਾਈ ਕੀ ਰਹਿਣ ਵਾਲੀ ਜਾਇਜ਼ ਜੀ ਜਿਹੜੇ ਲੈਣਾ ਹੀ ਆ ਜੀ ਇਹਦੇ?
ਇਹਦਾ ਜੀ ਸੱਠ ਹਜ਼ਾਰ ਰੁਪਈਆ।
ਹੋ ਜੂ ਮਾੜਾ ਮੋਟਾ ਜੀ?
ਕੋਈ ਗੱਲ ਨਹੀਂ।
ਠੀਕ ਆ ਵੀਰੇ। ਤੇ ਜਿਹੜੀ ਬਾਈ ਦੋ ਨੰਬਰ ਵੱਛੀ, ਇਹਦੀ ਵੱਛੀ ਆ ਇਹ?
ਇਹਦੀ ਵੀ ਵੱਛੀ ਹੈ ਜੀ ਇਹ।
ਠੀਕ ਆ। ਦੰਦੋਂ ਕਿਵੇਂ ਆ ਬਾਈ ਇਹ?
ਇਹ ਦੰਦੋਂ ਖੀਰੀ।
ਖੀਰੀ ਜੀ।
ਹਾਂਜੀ, ਇਹ ਖੀਰੀ ਆ।
ਠੀਕ ਆ, ਖੀਰੀ ਆ ਜੀ। ਤੇ ਇਹਦੇ ਏ ਆਈ ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ ਜੀ, ਨਹੀਂ।
ਨਹੀਂ ਹੋਈ, ਹਜੇ ਬੱਚਾ ਹੀ ਆ।
ਹਾਂਜੀ,
ਫੋਟ ਛਾਂ ਕੋਈ ਨਹੀਂ ਵੀਰੇ ਇਹਦੇ?
ਨਹੀਂ ਨਹੀਂ ਜੀ।
ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਵੀ ਗਜਰਾਜ ਦੀ ਹੋਈ ਵੱਛੀ ਹੈ ਜੀ।
ਅੱਛਾ, ਪਹਿਲਾਂ ਵੀ ਸੀ।
ਪਹਿਲਾਂ ਵੀ ਗਜਰਾਜ ਹੀ ਲਾਇਆ ਸੀ ਆਪਾਂ ਜੀ।
ਠੀਕ ਹੈ ਵੀਰੇ। ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਨਾ, ਸੋਹਣੀ ਝੋਲੀ ਆ, ਬਾਕੀ ਢਿੱਲ ਬਹੁਤ ਪਈ ਆ, ਚੰਗੀ ਸੰਭੀ ਪਲੀ ਆ। ਦੰਦੋਂ ਹਜੇ ਬੱਚਾ ਹੀ ਆ ਵੀਰੇ, ਖੀਰੀ ਆ। ਤੇ ਸਿੰਗ ਵੀਰੇ ਦਗਾਏ ਨਹੀਂ ਕਿ ਵੈਸੇ ਹੀ ਮਾੜੇ ਮਾੜੇ
ਨਹੀਂ, ਦਗਾਏ ਨਹੀਂ ਹੈਗੇ ਜੀ, ਇਹਨਾਂ ਦੇ ਵਾਧੇ ਹੀ ਨਹੀਂ ਹੈਗੇ।
ਇੰਨੇ ਕੀ ਆਉਂਦੇ ਆ?
ਆਓ ਇਹਦੀ ਮਾਂ ਦੇ ਵੀ, ਹਾਂ,
ਹੂੰ, ਉਹਦੇ ਵੀ ਥੋੜੇ ਛੋਟੇ ਛੋਟੇ ਹੀ ਆ, ਇਹਦੇ ਵੀ ਮਾੜੇ ਮਾੜੇ ਹੀ ਆਉਣਗੇ।
ਬਸ ਉਹਦਾ ਉਨੇ ਕੁ ਵੱਧ ਕੇ ਹਟ ਜਾਣੇ ਆ ਇੱਥੇ ਹੀ।
ਠੀਕ ਆ ਬਾਈ।
ਇਦੋਂ ਗਾਹਾਂ ਜਿਹਤੋਂ ਲੈ ਕੇ ਆਂਦੀ ਸੀ ਸਮਝ ਲਓ ਵੱਛੀ ਅਸੀਂ, ਉਹਦੀ ਮਾਂ ਦੇ ਉਹਨਾਂ ਕੋਲੇ ਵੱਡੀ ਸੀਗੀ, ਬੁੜੀ ਹੋਈ ਵੀ ਸੀਗੀ, ਉਹਦੇ ਇਦੋਂ ਵੀ ਐਡੇ ਐਡੇ ਕੁ ਬਸ ਸੀਗੇ।
ਹਾਂਜੀ ਹਾਂਜੀ, ਬਸ ਇੰਨੇ ਕੀ ਹੋਣਗੇ ਇਹਦੇ ਵੀ, ਵੱਧ ਤੋਂ ਵੱਧ ਦੋ ਦੋ ਤਿੰਨ ਤਿੰਨ ਉਂਗਲਾਂ ਦੇ।
ਹਾਂਜੀ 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 ਹਾਂਜੀ।
ਠੀਕ ਆ। ਤੇ ਇਹ ਬੱਚੇ ਦੀ ਡਿਮਾਂਡ ਬਾਈ?
ਇਹਦੀ ਕੋਈ ਚਾਲੀ ਹਜ਼ਾਰ ਰੁਪਏ ਹੋ ਜੂ।
ਹੋ ਜੂ ਮਾਨਤਾਨ ਜੀ? ਠੀਕ ਆ। ਇਹਦੀ ਡਿਮਾਂਡ ਬਾਈ ਕਹਿੰਦਾ ਚਾਲੀ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।